ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਅੱਜ ਦਾਲ ਬਣਾਈ ਸੀ ਤੇ ਦਾਲ ਇਕੱਲੀ ਖਾਣ ਨੂੰ ਜੀ ਨਹੀਂ ਕਰਦਾ। ਬੈਂਗਣ ਮੇਰੇ ਕੋਲ ਛੋਟੇ ਛੋਟੇ ਪਏ ਸੀ, ਦੇਖੋ, ਇਹ ਮੈਂ ਕਿਹਾ ਆਪਾਂ ਭਰ ਕੇ ਬਣਾਉਂਦੇ ਹਾਂ ਬਿਲਕੁਲ ਸਿੰਪਲ ਤਰੀਕੇ ਨਾਲ। ਇਹ ਮੈਂ ਪਹਿਲਾਂ ਧੋ ਕੇ ਤੇ ਇਹਦੇ ਜਿਹੜੇ ਆ ਥੋੜ੍ਹੇ ਥੋੜ੍ਹੇ ਛਿਲਕੇ ਜਿਹੇ ਉਤਾਰ ਲਏ, ਜਿਹੜੇ ਡੰਡਿਆਂ ਹੁੰਦੇ ਆ। ਤੇ ਇਹ ਛੋਟੇ ਸੀ, ਮੈਂ ਇਸ ਲਈ ਇਹਨਾਂ ਨੂੰ ਬਸ ਇਸ ਤਰ੍ਹਾਂ ਇੱਕ ਇੱਕ ਚੀਰਾ ਦਿੱਤਾ। ਤੇ ਇਹ ਚੈੱਕ ਕਰ ਲੈਣੇ ਆ ਕਿ ਇਹ ਵਿੱਚੋਂ ਸਹੀ ਹੋਣ, ਕਿਉਂਕਿ ਕਈ ਵਾਰੀ ਵਿੱਚੋਂ ਨਾ ਬੈਂਗਣ ਖਰਾਬ ਹੁੰਦੇ ਆ, ਉਹਨਾਂ ਨੂੰ ਲੱਗਿਆ ਹੁੰਦਾ ਹੈ ਕੋਈ ਕੀੜਾ ਵਗੈਰਾ। ਬੈਂਗਣ ਤਾਂ ਬਹੁਤੀ ਵਾਰੀ ਇਸ ਤਰ੍ਹਾਂ ਹੁੰਦੇ ਆ। ਇਹ ਮੈਂ ਸਾਰੇ ਕੱਟ ਲਏ ਤੇ ਇਹ ਮੈਂ ਇੱਧਰੋਂ ਤਿਆਰ ਕਰ ਲਿਆ ਅਨਾਰਦਾਣਾ, ਅਮਚੂਰ, ਥੋੜ੍ਹੀ ਜਿਹੀ ਹਲਦੀ, ਕਾਲਾ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਮੈਂ ਇਹਦੇ ਵਿੱਚ ਲਸਣ ਨਾਲ ਹਰੀ ਮਿਰਚ ਕੁੱਟੀ ਹੋਈ ਹੈ, ਤੇ ਜੀਰਾ ਪਾਊਡਰ, ਧਨੀਆ ਪਾਊਡਰ, ਨਮਕ, ਤੇ ਇਹ ਮੈਂ ਥੋੜ੍ਹੇ ਜਿਹੇ ਉਹ ਮੂੰਗਫਲੀ ਦੇ ਦਾਣੇ ਪੀਸ ਕੇ, ਇਹਨਾਂ ਨਾਲ ਬਹੁਤ ਅੱਛਾ ਟੇਸਟ ਆਉਂਦਾ ਇਹਦਾ। ਤੇ ਇਹਨੂੰ ਆਪਾਂ ਸਾਰਾ ਮਿਕਸ ਕਰ ਲਾਂਗੇ। ਸਾਰਾ ਕੁਝ ਮਿਕਸ ਕਰਕੇ ਤੇ ਇਹ ਦੇਖੋ ਜੀ, ਇਹ ਆਪਾਂ ਨੇ ਇਹਨੂੰ ਮਿਕਸ ਕਰਕੇ ਤੇ ਇਹ ਬੈਂਗਣ ਇਸ ਤਰ੍ਹਾਂ ਖੋਲ੍ਹ ਕੇ ਥੋੜ੍ਹਾ ਥੋੜ੍ਹਾ ਇਹਦੇ ਵਿੱਚ ਭਰੀ ਜਾਣਾ। ਇਹ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦੇ ਆ। ਇੱਧਰੋਂ ਮੈਂ ਗੈਸ ਔਨ ਕਰਕੇ ਤੇ ਇਹਦੇ ਵਿੱਚ ਮੈਂ ਸਰਸੋਂ ਦਾ ਤੇਲ ਪਾ ਦਾਂਗੀ, ਠੀਕ ਹੈ। ਬਹੁਤਾ ਜ਼ਿਆਦਾ ਨਹੀਂ ਆਪਾਂ ਨੇ ਪਾਉਣਾ ਤੇਲ ਵੀ, ਥੋੜ੍ਹੇ ਤੇਲ ਵਿੱਚ ਹੀ ਬਹੁਤ ਵਧੀਆ ਬਣ ਜਾਂਦੇ ਆ ਇਹ। ਇਹ ਦੇਖੋ, ਮੈਂ ਸਾਰਿਆਂ ਨੂੰ ਇਸ ਤਰ੍ਹਾਂ ਭਰ ਕੇ, ਇਹ ਦੇਖੋ, ਇਹ ਤੇਲ ਗਰਮ ਹੋ ਜਾਏ ਤੇ ਆਪਾਂ ਇਹਨੂੰ ਇਹਦੇ ਵਿੱਚ ਰੱਖਦੇ ਜਾਵਾਂਗੇ ਤੇ ਇਹਨਾਂ ਨੂੰ ਫੇਰ ਉਲਟ ਪਲਟ ਕੇ ਤੇ ਰੋਸਟ ਹੋ ਜਾਣਗੇ ਔਰ ਬਹੁਤ ਸਵਾਦ ਸਬਜ਼ੀ ਬਣਦੀ ਹੈ। ਤੁਸੀਂ ਇੱਕ ਵਾਰ ਬਣਾ ਕੇ ਦੇਖਿਓ, ਇੰਨਾ ਵਧੀਆ ਟੇਸਟ ਆਉਂਦਾ ਹੈ ਵਿੱਚ ਲਸਣ ਦਾ ਤੇ ਸੁੱਕੇ ਮਸਾਲਿਆਂ ਦਾ। ਤੇ ਜ਼ਿਆਦਾ ਪੱਕਿਆ ਹੋਇਆ ਇੱਕ ਬੈਂਗਣ ਆਇਆ ਤੇ ਦੇਖੋ, ਐਡਾ ਕੀੜਾ ਵੀ। ਇਹ ਦੇਖੋ ਜੀ, ਆਪਾਂ ਇਹਦੇ ਵਿੱਚ ਹੁਣ ਇਹ ਰੱਖ ਦਿਆਂਗੇ ਬੈਂਗਣ ਜਿਹੜੇ ਆਪਾਂ ਨੇ ਭਰੇ ਆ। ਤੇ ਇਹਨੂੰ ਥੋੜ੍ਹੀ ਸਲੋ ਅੱਗ ਤੇ ਬਸ ਇੰਨਾ ਚੌੜਾ ਹੋਣਾ ਚਾਹੀਦਾ ਹੈ ਕਿ ਤੁਹਾਡੇ ਜਿਹੜੇ ਬੈਂਗਣ ਹੈ ਸਾਰੇ ਇੱਕ ਦੂਜੇ ਦੇ ਉੱਪਰ ਨਾ ਆਵੇ, ਤਾਂ ਅੱਛੀ ਤਰ੍ਹਾਂ ਉਹ ਫਰਾਈ ਹੋਣਗੇ। ਮੈਂ ਇਸ ਲਈ ਥੋੜ੍ਹੇ ਹੀ ਬਣਾਏ ਹੈ ਤੇ ਇਹ ਦੇਖੋ ਪੂਰੇ ਇੱਥੇ ਹੀ ਆ ਜਾਣਗੇ। ਬਸ ਇਹ ਜਦੋਂ ਹੋ ਜਾਣਗੇ ਤਾਂ ਇਹਨਾਂ ਨੂੰ ਇੱਕ ਵਾਰੀ ਪਰਤ ਦਿਆਂਗੇ। ਇੱਕ ਵਾਰੀ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੇ ਆ ਬੈਂਗਣ। ਵੈਸੇ ਤਾਂ ਬੱਚੇ ਵੀ ਨਹੀਂ ਪਸੰਦ ਕਰਦੇ, ਬੇਗੁਣ ਕਹਿੰਦੇ ਆ, ਇਹਦੇ 'ਚ ਕੋਈ ਗੁਣ ਨਹੀਂ, ਪਰ ਇਸ ਤਰ੍ਹਾਂ ਬਣਾਓ ਤਾਂ ਸਾਰੇ ਹੀ ਉਂਗਲੀਆਂ ਚੱਟ ਚੱਟ ਕੇ ਖਾਣਗੇ। ਬਸ ਇਹਨੂੰ ਆਪਾਂ ਇਸੇ ਤਰ੍ਹਾਂ ਰੱਖਦੇ ਹਾਂ। ਇਹ ਦੇਖੋ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਪਲਟਦੇ ਰਵਾਂਗੇ। ਇਹਦਾ ਨੀਚਲਾ ਹਿੱਸਾ ਜਿਹੜਾ ਉਹ ਬਰਾਊਨ ਕਲਰ ਦਾ ਹੋਈ ਜਾਏਗਾ ਤੇ ਇਹ ਥੋੜ੍ਹੇ ਜਿਹੇ ਨਾ ਸੌਫਟ ਵੀ ਹੋ ਜਾਣਗੇ। ਤੇ ਇਸ ਤਰ੍ਹਾਂ ਇਹਨਾਂ ਨੂੰ ਆਪਾਂ ਆਰਾਮ ਨਾਲ ਪਲਟਦੇ ਜਾਵਾਂਗੇ। ਇਹਨੂੰ ਆਪਾਂ ਮਾਈਕ੍ਰੋਵੇਵ 'ਚ ਕਰ ਸਕਦੇ ਹਾਂ। ਮਾਈਕ੍ਰੋਵੇਵ 'ਚ ਸ਼ਿਫਟ ਉਹਦੇ 'ਚ ਪਾ ਕੇ ਡਿਸ਼ ਵਿੱਚ ਐਸੀ ਤਰ੍ਹਾਂ ਉੱਥੇ ਤੋਂ ਜ਼ਿਆਦਾ ਅੱਛੇ ਬਣਦੇ ਆ, ਐਨ ਸੌਫਟ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਤੁਸੀਂ ਕਲਰ ਵਾਸਤੇ ਇਹਨੂੰ ਪੈਨ ਵਿੱਚ ਪਾ ਕੇ ਤੇ ਗੈਸ 'ਤੇ ਰੱਖ ਲਓ। ਮੈਂ ਬੜੀ ਵਾਰੀ ਨਾ ਇਸ ਤਰ੍ਹਾਂ ਵੀ ਬਣਾਉਂਦੀ ਹਾਂ ਕੋਈ ਸਬਜ਼ੀ, ਤੁਹਾਨੂੰ ਇੰਝ ਵੀ ਬਣਾ ਕੇ ਦਿਖਾਵਾਂਗੀ। ਕੋਈ ਗੈਸਟ ਵਗੈਰਾ ਆਉਣ ਤੇ ਤੁਸੀਂ ਇਸੀ ਤਰ੍ਹਾਂ ਉਹਨਾਂ ਨੂੰ ਬਣਾ ਕੇ ਖਿਲਾਓ, ਪੁੱਛਣਗੇ ਵੀ ਇਹ ਕਿਵੇਂ ਬਣਾਇਆ ਜੀ, ਇਹ ਤਾਂ ਬਹੁਤ ਅੱਛਾ ਬਣਿਆ। ਇਹ ਆਹ ਦੇਖੋ, ਹੋ ਗਿਆ। ਚਲੋ ਜੀ, ਇਹ ਹੁਣ ਸਲੋ ਅੱਗ ਤੇ ਹੁੰਦੇ ਰਹਿਣਗੇ। ਤਾਂ ਮੈਂ ਤੁਹਾਨੂੰ ਇੱਕ ਹੋਰ ਇਹਦੇ ਵਿੱਚ ਦੱਸਾਂ, ਇਹ ਮੈਂ ਇੱਕ ਬਣਾਉਂਦੀ ਹਾਂ ਮਸਾਲਾ। ਤੁਸੀਂ ਰਾਇਤੇ 'ਚ ਪਾਓ, ਲੱਸੀ ਵਿੱਚ, ਦਹੀਂ ਵਿੱਚ, ਜਿਹਦੇ 'ਚ ਵੀ ਪਾਓ। ਤੇ ਇਹ ਮੈਂ ਜੀਰਾ ਭੁੰਨ ਕੇ ਲੈ ਲਿਆ, ਸੁੰਢ, ਕਾਲੀ ਮਿਰਚ, ਨਮਕ ਤੇ ਇਹ ਪੁਦੀਨਾ ਸੁੱਕਾ। ਇਹਨੂੰ ਆਪਾਂ ਪੀਸ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਪੀਸ ਕੇ ਬਣਾ ਕੇ ਤੁਸੀਂ ਰੱਖ ਲਓ ਤੇ ਚਾਟ ਭੱਲਾ ਬਣਾਉਂਦੇ ਹੋ, ਉਹਦੇ ਵਿੱਚ, ਲੱਸੀ ਵਿੱਚ, ਦਹੀਂ ਵਿੱਚ ਪਾ ਕੇ, ਫਿਰ ਸਾਨੂੰ ਇੰਝ ਲੱਗਦਾ ਥੋੜ੍ਹੀ ਥੋੜ੍ਹੀ ਚੀਜ਼ਾਂ ਸਾਰੀਆਂ ਪਾਓ, ਤੇ ਇਹਦੇ ਨਾਲੋਂ ਇੱਕੋ ਵਾਰੀ ਬਣਾ ਕੇ ਰੱਖ ਲਓ ਤੇ ਉਹਨੂੰ ਯੂਜ਼ ਕਰਦੇ ਰਹੋ। ਤੇ ਬਹੁਤ ਵਧੀਆ, ਬੜਾ ਟੇਸਟੀ ਬਣਦਾ ਔਰ ਹਾਜ਼ਮੇ ਵਾਲਾ। ਤੇ ਸੁੰਢ ਵਿੱਚ ਹੋਣ ਕਰਕੇ ਕਈ ਕਹਿੰਦੇ ਨੇ ਜੀ ਵਾਈ ਭਰ ਜਾਂਦੀ, ਦਹੀਂ ਵਾਈ ਕਰਦਾ ਸਾਨੂੰ, ਉਹਦੇ ਲਈ ਵੀ ਬਹੁਤ ਅੱਛਾ ਹੈ। ਇਹ ਆਪਾਂ ਬਣਾ ਕੇ ਇਹ ਦੇਖੋ ਜੀ, ਸਾਡਾ ਮਸਾਲਾ ਹੋ ਗਿਆ ਤਿਆਰ। ਹੁਣ ਜਦੋਂ ਵੀ ਤੁਸੀਂ ਲੱਸੀ ਪੀਣੀ ਹੋਵੇ, ਰਾਇਤਾ, ਚਾਟ, ਭੱਲਾ, ਭੱਲੇ ਬਣਾਓ ਤਾਂ ਕੋਈ ਰਾਇਤਾ ਵਗੈਰਾ ਬਣਾਉਣਾ ਹੋਵੇ ਤੇ ਇਹ ਲਓ ਜੀ, ਤੁਸੀਂ ਆਪਣਾ ਯੂਜ਼ ਕਰ ਸਕਦੇ ਹੋ। ਇਹ ਦੇਖੋ ਜੀ, ਸਾਡੇ ਬੈਂਗਣ ਹੋ ਗਏ ਤਿਆਰ। ਦੇਖੋ ਕਿੰਨੇ ਸੌਫਟ। ਆਹ ਦੇਖੋ, ਚਮਚ ਨਾਲ ਤੁਹਾਨੂੰ ਮੈਂ ਦਿਖਾਉਂਦੀ ਹਾਂ। ਇਹ ਦੇਖੋ, ਐਨ ਗਲ ਗਏ, ਹੈ ਨਾ? ਤੇ ਬੜੇ ਹੀ ਮਜ਼ੇਦਾਰ ਬਣਦੇ ਆ ਇਸ ਤਰ੍ਹਾਂ। ਤੁਸੀਂ ਦੇਖੋ ਕਿਸੇ ਵੇਲੇ ਬਣਾ ਕੇ। ਭਰਵੀਂ ਸਬਜ਼ੀ ਜਿਵੇਂ ਆਪਾਂ ਇਸ ਤਰ੍ਹਾਂ ਤੁਸੀਂ ਮਿਰਚਾਂ ਵੀ ਭਰ ਕੇ ਬਣਾ ਸਕਦੇ ਹੋ, ਜਿਵੇਂ ਕੋਈ ਦਾਲ, ਅੱਜ ਕੱਲ੍ਹ ਅੱਗੋਂ ਹੁਣ ਗਰਮੀ ਆਏਗੀ ਨਾ, ਜੀਅ ਨਹੀਂ ਕਰੇਗਾ ਖਾਣ ਨੂੰ ਸਬਜ਼ੀਆਂ, ਤਾਂ ਦਾਲ ਨਾਲ ਇਹ ਕਰ ਲਓ, ਇਸ ਤਰ੍ਹਾਂ ਫਰਾਈ ਕਰਕੇ ਮਿਰਚਾਂ ਇਹ ਇੱਕ ਦੋ ਲੈ ਲਓ ਨਾਲ, ਤੇ ਖਾਣੇ ਦਾ ਟੇਸਟ ਦੁੱਗਣਾ ਹੋ ਜਾਂਦਾ ਹੈ। ਦੇਖੋ, ਆਪਾਂ ਨੂੰ ਤੇਲ ਮੈਂ ਸਾਰਾ ਨਿਚੋੜ ਕੇ ਕੱਢ ਲਿਆ ਵਿੱਚੋਂ, ਠੀਕ ਹੈ। ਤੇ ਇਹ ਤੇਲ ਵੀ ਮੈਂ ਵੇਸਟ ਨਹੀਂ ਕਰਾਂਗੀ। ਇਹਦੇ ਵਿੱਚ ਚਾਹੇ ਤੁਸੀਂ ਜੇ ਬੱਚੇ ਪਸੰਦ ਕਰਦੇ ਆ, ਆਲੂ ਪਾ ਦਿਓ ਕੱਟ ਕੇ, ਤੇ ਮੈਂ ਇਹਦੇ ਵਿੱਚ ਪਿਆਜ਼ ਕੱਟ ਕੇ ਰੱਖੇ ਹੋਏ ਆ। ਇਹ ਬਹੁਤ ਸਵਾਦ ਬਣ ਜਾਂਦੇ ਆ ਪਿਆਜ਼। ਇਹ ਦੇਖੋ, ਇਹਨਾਂ ਨੂੰ ਮੈਂ ਇਸ ਤਰ੍ਹਾਂ ਕਰ ਲਵਾਂਗੀ। ਮਸਾਲਾ ਵੀ ਬਚਿਆ ਹੋਇਆ ਸੀ, ਤੇਲ ਵੀ, ਤੇ ਇਹਦੇ 'ਚ ਮੈਂ ਚਲੋ ਕਰ ਦਿੰਦੀ, ਠੀਕ ਹੈ। ਤੁਸੀਂ ਇਹਨੂੰ ਜਿਵੇਂ ਵੀ ਯੂਜ਼ ਕਰ ਸਕਦੇ ਹੋ। ਤੇ ਇਹ ਸਾਡੇ ਦੇਖੋ ਬੈਂਗਣ ਕਿੰਨੇ ਅੱਛੇ ਬਣ ਗਏ। ਇਹਦੇ ਵਿੱਚ ਮੈਂ ਤੁਹਾਨੂੰ ਇੱਕ ਟਿਪ ਹੋਰ ਦੇਣਾ ਚਾਹੁੰਦੀ ਹਾਂ। ਇਹ ਦੇਖੋ, ਇਹ ਤਾਂ ਚਲੋ ਸਾਈਡ ਤੇ ਆਪਾਂ ਕਰ ਦਿੰਦੇ ਹਾਂ। ਇਹ ਨਾ ਮੈਂ ਇਹ ਦਾਲ ਦਾ ਤੜਕਾ ਬਣਾਇਆ, ਜਿਵੇਂ ਵੀ ਤੁਹਾਨੂੰ ਪਸੰਦ ਹੈ ਤੁਸੀਂ ਉਸ ਤਰ੍ਹਾਂ ਬਣਾ ਸਕਦੇ ਹੋ, ਹੈ ਨਾ। ਮੈਂ ਤਾਂ ਸਿੰਪਲ ਹੀ ਬਣਾਉਂਦੀ ਹਾਂ ਪਿਆਜ਼ ਟਮਾਟਰ ਦਾ। ਤੇ ਇਹ ਦਾਲ ਬਣਾ ਲਈ। ਜਿਵੇਂ ਅੱਜ ਕੱਲ੍ਹ ਨਾ ਛੋਟੇ ਛੋਟੇ ਪਰਿਵਾਰ ਹੈ, ਦੋ ਦੋ ਬੰਦੇ ਹੁੰਦੇ ਆ ਘਰ ਵਿੱਚ, ਥੋੜ੍ਹੀ ਦਾਲ ਬਣਦੀ ਨਹੀਂ, ਕਈ ਵਾਰੀ ਜ਼ਿਆਦਾ ਬਣ ਜਾਂਦੀ ਹੈ। ਚਲ ਜਿੰਨੀ ਵੀ ਤੁਸੀਂ ਕੋਸ਼ਿਸ਼ ਕਰੋ, ਬਣ ਹੀ ਜਾਂਦੀ ਹੈ ਜ਼ਿਆਦਾ। ਤੇ ਇਹਨੂੰ ਮੈਂ ਕੀ ਕਰਾਂਗੀ ਕਿ ਇਹ ਦੇਖੋ, ਇਹ ਮੈਂ ਜਿਹੜਾ ਤੜਕਾ ਬਣਾਇਆ ਨਾ, ਉਹ ਵੀ ਅਲੱਗ ਪਾ ਕੇ ਰੱਖ ਲਾਂਗੀ। ਜਿੰਨਾ ਮੈਨੂੰ ਹੁਣ ਦਾਲ ਚਾਹੀਦੀ ਹੈ, ਉਹਦੇ ਮੁਤਾਬਕ ਮੈਂ ਤੜਕਾ ਰੱਖ ਲਿਆ, ਠੀਕ ਹੈ। ਤੇ ਦਾਲ ਵੀ ਜਿੰਨੀ ਚਾਹੀਦੀ ਹੈ, ਜਿਵੇਂ ਅਸੀਂ ਦੋ ਜਣੇ ਆਂ ਤਾਂ ਦੋ ਕੌਲੀਆਂ ਹੀ ਚਾਹੀਦੀਆਂ ਸਾਨੂੰ। ਤੇ ਇਹ ਮੈਂ ਦਾਲ ਬਾਕੀ ਜਿਹੜੀ ਹੈ, ਬਿਲਕੁਲ ਉਹਨੂੰ ਆਪਾਂ ਨੇ ਹਿਲਾਣਾ ਨਹੀਂ, ਐਜ਼ it is ਇਹਨੂੰ ਆਰਾਮ ਨਾਲ ਰੱਖ ਲਓ, ਪਾਣੀ ਵੱਖਰੇ, ਦਾਲ ਵੱਖਰੇ।
ਜਿੰਨੀ ਤੁਹਾਨੂੰ ਯੂਜ਼ ਕਰਨੀ ਹੈ, ਹੁਣ ਲੋੜ ਹੈ, ਤੁਸੀਂ ਓਨੀ ਦਾਲ ਰਹਿਣ ਦਿਓ ਕੁੱਕਰ ਵਿੱਚ। ਦੇਖੋ, ਤੇ ਬਾਕੀ ਜਿਹੜੀ ਹੈ ਬਸ ਇੰਨੀ ਦਾਲ ਮੈਨੂੰ ਚਾਹੀਦੀ ਹੈ, ਇਹਦੇ ਵਿੱਚ ਮੈਂ ਤੜਕਾ ਪਾ ਲਾਂਗੀ, ਠੀਕ ਹੈ। ਤੇ ਜੇ ਥੋੜ੍ਹੀ ਰਲਾਉਣ ਦੀ ਉਹਨੂੰ ਲੋੜ ਹੈਗੀ ਤਾਂ ਤੁਸੀਂ ਉਹਨੂੰ ਗੈਸ ਔਨ ਕਰੋ ਤੇ ਮਾੜੀ ਜਿਹੀ ਇੱਕ ਉਬਾਲੀ ਦਵਾ ਲਓ। ਤੇ ਇਹ ਦਾਲ ਆਪਾਂ ਇਸੀ ਤਰ੍ਹਾਂ ਫਰਿੱਜ ਵਿੱਚ ਰੱਖ ਦਾਂਗੇ, ਠੰਡੀ ਹੋ ਜਾਏਗੀ ਤਾਂ ਇਹਨੂੰ ਤੁਸੀਂ ਚਾਹੇ ਕੱਲ੍ਹ ਇਹ ਤੜਕਾ ਮਿਕਸ ਕਰ ਲੈਣਾ ਉਬਾਲੀ ਦਵਾ ਕੇ, ਔਰ ਤੁਸੀਂ ਯਕੀਨ ਮੰਨਿਓ ਬਿਲਕੁਲ ਹੀ ਫਰੈਸ਼ ਦਾਲ ਵਰਗਾ ਟੇਸਟ ਆਏਗਾ। ਜੇ ਆਪਾਂ ਤੜਕਾ ਲਾ ਕੇ ਰੱਖ ਦਿੰਦੇ ਹਾਂ ਨਾ ਜਦੋਂ ਫਰਿੱਜ ਵਿੱਚ, ਤੇ ਮੁੜ ਕੇ ਉਹਨੂੰ ਤਾਂ ਖਾਣ ਨੂੰ ਦਿਲ ਹੀ ਨਹੀਂ ਕਰਦਾ। ਜਦੋਂ ਤੁਸੀਂ ਇਹਨੂੰ ਮਿਕਸ ਕਰੋਗੇ ਤੜਕਾ ਤੇ ਦਾਲ, ਤੇ ਬਿਲਕੁਲ ਉਹਦਾ ਟੇਸਟ ਫਰੈਸ਼ ਬਣੀ ਹੋਈ ਦਾਲ ਵਰਗਾ ਆਏਗਾ। ਇਹ ਦੇਖੋ ਜੀ, ਇਹ ਆਪਾਂ ਨੇ ਜਿੰਨੀ ਖਾਣੀ ਸੀ ਓਨੀ ਦਾਲ ਤਿਆਰ ਕਰ ਲਈ। ਇਹ ਵੀ ਮੇਰਾ ਕੁਕਿੰਗ ਟਿਪਸ ਮੈਂ ਕਿਹਾ ਮੈਂ ਤੁਹਾਨੂੰ ਦੱਸਾਂ। ਤੇ ਇਹ ਆਪਾਂ ਦੇਖੋ ਜੀ, ਇਹ ਸਾਡੀ ਦਾਲ ਹੋ ਗਈ ਤਿਆਰ। ਆਹ ਦੇਖੋ, ਜਿੰਨੀ ਆਪਾਂ ਨੇ ਖਾਣੀ ਹੈ ਓਨੀ ਮੈਂ ਤਿਆਰ ਕਰ ਲਈ। ਤੇ ਇਹ ਆਪਾਂ ਥੋੜ੍ਹਾ ਜਿਹਾ ਉੱਤੇ ਪਾ ਲਾਂਗੇ ਧਨੀਆ। ਤੇ ਦੇਖੋ, ਬਾਕੀ ਸਾਡੀ ਦਾਲ ਜਿਹੜੀ ਹੈ, ਅਸੀਂ ਕੱਲ੍ਹ ਦੁਪਹਿਰ ਨੂੰ ਖਾ ਲਓ, ਰਾਤ ਨੂੰ ਖਾ ਲਓ, ਫਰਿੱਜ ਵਿੱਚ ਆਪਾਂ ਰੱਖਦੇ ਹੀ ਹਾਂ ਆਮ, ਤੇ ਜਦੋਂ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ ਇਹਨੂੰ, ਠੀਕ ਹੈ। ਇਹ ਮੇਰੇ ਟਿਪਸ ਸੀ ਜਿਹੜੇ ਮੈਂ ਇੱਕ ਤੁਹਾਨੂੰ ਦਿੱਤੇ। ਤੇ ਇਹ ਬੈਂਗਣ ਮੇਰੇ, ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਵੇਗਾ। ਠੀਕ ਹੈ ਜੀ, ਜਿੰਨਾ ਕੁ ਮੈਨੂੰ ਥੋੜ੍ਹਾ ਲੱਗਦਾ ਵੀ ਮੈਂ ਆਪਣੇ ਵੀਵਰਸ ਨਾਲ ਕਰਾਂ ਕਿ ਉਹ ਵੀ ਬੈਨੀਫਿਟ ਉਠਾਉਣ, ਜੋ ਮੈਨੂੰ ਮੇਰੀ ਸਮਝ ਮੁਤਾਬਕ ਮੈਂ ਕਰਦੀ ਰਹੀ ਹਾਂ ਹੁਣ ਤੱਕ। ਤੇ ਠੀਕ ਹੈ ਜੀ, ਜੇ ਪਸੰਦ ਆਈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਵੀ ਕਰਨਾ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।